ਤਾਂ ਜਲੰਧਰ ਦੇ ਵੈਸਟ ਹਲਕੇ ਦੇ ਵਿੱਚ ਗੁਰੂ ਸੰਤ ਨਗਰ ਦੇ ਵਿੱਚ ਆਮ ਆਦਮੀ ਕਲੀਨਿਕ ਦੇ ਵਿੱਚ ਚੋਰੀ ਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਨਸ਼ੇੜੀਆਂ ਵੱਲੋਂ ਕਲੀਨਿਕ ਦੇ ਵਿੱਚ ਤੋੜ-ਫੋੜ ਵੀ ਕੀਤੀ ਗਈ ਹੈ। ਕਲੀਨਿਕ ਦੇ ਵਿੱਚ ਜ਼ਰੂਰੀ ਦਸਤਾਵੇਜ਼ਾਂ ਨੂੰ ਵੀ ਫਾੜ ਦਿੱਤਾ ਗਿਆ ਹੈ। ਗ੍ਰਿਲ ਸਮੇਤ ਦਰਵਾਜ਼ਿਆਂ ਦੇ ਵਿੱਚ ਭੰਨਤੋੜ ਕੀਤੀ ਗਈ ਹੈ। ਦਵਾਈਆਂ ਵੀ ਆਲੇ-ਦੁਆਲੇ ਸੁੱਟੀਆਂ ਗਈਆਂ ਨੇ। ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਹੈ, ਜਿੱਥੇ ਪ੍ਰਸ਼ਾਸਨ ਮੌਕੇ ਉੱਤੇ ਪੁੱਜਿਆ ਤੇ ਉਹਨਾਂ ਵੱਲੋਂ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਉੱਥੇ ਹੀ ਵਿਅਕਤੀਆਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਨਸ਼ੇੜੀਆਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਡਾਕਟਰ ਨੇ ਦੱਸਿਆ ਕਿ ਸਰਕਾਰੀ ਦਸਤਾਵੇਜ਼ਾਂ ਨੂੰ ਫਾੜ ਦਿੱਤਾ ਗਿਆ। ਡਾਕਟਰ ਨੇ ਕਿਹਾ ਹੈ ਕਿ ਇਸ ਤੋਂ ਪਹਿਲਾਂ ਵੀ ਕਲੀਨਿਕ ਦੇ ਵਿੱਚ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਉੱਥੇ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਕਲੀਨਿਕ ਦੇ ਵਿੱਚ ਤੋੜਫੋੜ ਅਤੇ ਚੋਰੀ ਦੀ ਸੂਚਨਾ ਮਿਲੀ ਸੀ, ਮੌਕੇ ਤੇ ਪੁੱਜਿਆ ਗਿਆ, ਜਿੱਥੇ ਪਤਾ ਲਗਾਇਆ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਚੋਰਾਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਡਾਕਟਰ ਦੇ ਜ਼ਰੂਰੀ ਦਸਤਾਵੇਜ਼ ਤੱਕ ਫਾੜ ਦਿੱਤੇ ਗਏ ਨੇ। ਉਹਨਾਂ ਕਿਹਾ ਕਿ ਮਾਮਲੇ ਦੀ ਸ਼ਿਕਾਇਤ ਦਰਜ ਕੀਤੀ ਗਈ ਹੈ ਤੇ ਜਲਦ ਹੀ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਕੀ ਮਾਮਲਾ ਕੀ ਸਾਰਾ ਮਾੜਾ ਦੱਸੋ।
ਅੱਜ ਆਮ ਆਦਮੀ ਪਾਰਟੀ ਕਲੀਨਿਕ ਗੁਰਸੰਤ ਨਗਰ ਵਿੱਚ ਹੈਗੀ ਹੈ ਤੇ ਉੱਥੋਂ ਦੇ ਮੈਡੀਕਲ ਆਫੀਸਰ ਸਵੇਰ ਉਹਨਾਂ ਨੇ 8:15 ਵਜੇ ਕਾਲ ਕੀਤੀ ਹੈ ਵੀ ਕਲੀਨਿਕ ਦੇ ਅੰਦਰ ਭੰਨ ਤੋੜ ਹੋਈ ਹੈ, ਗ੍ਰਿਲਾਂ ਭੰਨੀਆਂ ਹੋਈਆਂ, ਸ਼ੀਸ਼ੇ ਭੰਨੇ ਹੋਏ ਨੇ, ਜਿਹੜੇ ਜ਼ਰੂਰੀ ਦਸਤਾਵੇਜ਼ ਸੀ ਉਹਨੂੰ ਪਾੜਿਆ ਹੋਇਆ, ਜਿਹੜੀਆਂ ਕੋਈ ਮੈਡੀਕਲ ਦਵਾਈਆਂ ਸੀ, ਲਿਕੁਇਡ ਦਵਾਈਆਂ ਸੀ, ਉਹਨਾਂ ਨੂੰ ਖਿਲਾਰਿਆ ਹੋਇਆ। ਤੇ ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਕਾਫੀ ਨੁਕਸਾਨ ਹੋਇਆ ਸੀ ਕਲੀਨਿਕ ਦਾ, ਤੇ ਇੱਥੋਂ ਪਤਾ ਲੱਗਾ ਵੀ ਪਹਿਲਾਂ ਵੀ ਦੋ ਤਿੰਨ ਵਾਰ ਇੱਥੇ ਘਟਨਾ ਵਾਪਰ ਚੁੱਕੀ ਹੈ। ਤੇ ਅਸੀਂ ਤੁਰੰਤ ਹੀ ਥਾਣਾ ਪ੍ਰਭਾਰੀ ਸੁਨੀਲ ਚੌਧਰੀ ਜੀ ਨੂੰ ਦੱਸਿਆ ਤੇ ਉਹਨਾਂ ਨੇ ਮੌਕੇ ਤੇ ਆਈਓ ਸਤਪਾਲ ਜੀ ਭੇਜੇ ਹੈ। ਤੇ ਇਸ ਮਾਮਲੇ ਦੀ ਪੂਰੀ ਜਾਣਕਾਰੀ ਅਸੀਂ ਮੰਤਰੀ ਪੰਜਾਬ ਸ਼੍ਰੀ ਮਹਿੰਦਰ ਭਗਤ ਜੀ ਨੂੰ ਵੀ ਦਿੱਤੀ ਹੈ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਸ ਮਾਮਲੇ ਦੀ ਪੂਰੀ ਜਾਣਕਾਰੀ ਸੀਪੀ ਸਾਹਿਬ ਦੇ ਧਿਆਨ ਵਿੱਚ ਲਿਆ ਕੇ ਤੇ ਆਪਾਂ ਜਿਹੜੀ ਇਹ ਵਾਰ-ਵਾਰ ਘਟਨਾ ਹੁੰਦੀ ਹੈ, ਕਿਉਂ ਹੁੰਦੀ ਹੈ, ਇਹਦੀ ਪੜਤਾਲ ਕਰਵਾਈ ਜਾਏਗੀ।
ਵੀਰੇ, ਕਿਵੇਂ ਦੇਖ ਰਹੇ ਹੋ, ਦਿਨ ਦੇ ਚੋਰੀਆਂ, ਲੁੱਟਾਂ ਖੋਹਾਂ, ਕਤਲ, ਮਰਡਰ ਰੋਜ਼ ਹੀ ਹੋ ਰਿਹਾ, ਕੀ?
ਦੇਖੋ, ਇਹ ਜਿਹੜੇ ਸਾਰਾ ਇੱਕ ਤੇ ਸਭ ਕੁਝ ਹੁੰਦਾ ਹੈ ਵੀ ਨਸ਼ਾ, ਨਸ਼ੇ ਕਾਰਨ ਜਿਹੜੀਆਂ ਲੁੱਟ ਖੋਹਾਂ ਔਰ ਕਤਲ ਜਿਹੜੇ ਹੋ ਰਹੇ ਨੇ। ਸਰਕਾਰ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੋਈ ਹੈ, ਪੰਜਾਬ ਦੇ ਅੰਦਰ ਬਹੁਤ ਜ਼ਿਆਦਾ ਸਾਨੂੰ ਸਹਿਯੋਗ ਮਿਲ ਰਿਹਾ। ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦੀ ਜਿਹੜੀ ਸੋਚ ਹੈ, ਬਹੁਤ ਵਧੀਆ ਸੋਚ ਹੈ। ਅੱਜ ਪੰਜਾਬ ਦੇ ਹਰ ਪਿੰਡ ਵਿੱਚ ਜਾਗਰੂਕ ਕੈਂਪ ਲਗਾਏ ਜਾ ਰਹੇ ਨੇ। ਜਲੰਧਰ ਨਗਰ ਨਿਗਮ ਦੇ ਕਿੰਨੇ ਵੀ 85 ਵਾਰਡਾਂ ਨੇ, ਉੱਥੇ ਜਾਗਰੂਕ ਕੈਂਪ ਲਗਾਏ ਜਾ ਰਹੇ ਨੇ ਔਰ ਇੱਕ ਡਿਫੈਂਸ ਕਮੇਟੀਆਂ ਬਣਾਈਆਂ ਜਾ ਰਹੀਆਂ ਨੇ ਵੀ ਤੁਹਾਡੇ ਇਲਾਕੇ 'ਚ ਕੋਈ ਨਸ਼ਾ ਤਸਕਰ ਹੈ ਜਾਂ ਨਸ਼ਾ ਕੋਈ ਕਰਦਾ ਹੈ ਤੇ ਉਸ ਦਾ ਮੁਫਤ ਇਲਾਜ ਹਸਪੀਟਲ ਦੇ ਵਿੱਚ ਕਰਵਾਇਆ ਜਾਏਗਾ, ਕੋਈ ਪੈਸਾ ਨਹੀਂ ਲੱਗੇਗਾ। ਇਹ ਸਾਰੀਆਂ ਹੀ ਫੈਸਿਲਿਟੀਆਂ ਸਰਕਾਰ ਸਾਡੀ ਦੇ ਰਹੀ ਹੈ। ਤੇ ਅੱਜ ਬੜੀ ਘਟਨਾ, ਜਿਹੜੀ ਮਾੜੀ ਘਟਨਾ ਵਾਪਰੀ ਹੈ ਵੀ ਇਹ ਸਾਡੀ ਕਲੀਨਿਕ, ਆਮ ਆਦਮੀ ਪਾਰਟੀ ਕਲੀਨਿਕ ਹੈ, ਉਹਦੇ ਉੱਤੇ ਜਿਹੜਾ ਇਹਨਾਂ ਨੇ ਸੰਨ੍ਹ ਲਾਇਆ ਹੈ, ਇਹ ਨਿੰਦਨੀय ਹੈ। ਇਹਦੀ ਪੂਰੀ ਪੜਤਾਲ ਕਰਾਈ ਜਾਏਗੀ, ਇਹਦੇ ਪਿੱਛੇ ਕੌਣ ਸ਼ਰਾਰਤੀ ਅਨਸਰ ਨੇ, ਉਹ ਵੀ ਮੋਹਰੇ ਲਿਆਏ ਜਾਣਗੇ।
ਠੀਕ ਹੈ।
ਸੀਗਾ ਉਹਨੂੰ ਪਾੜਿਆ ਹੈਗਾ ਆ। ਬਾਇਓਮੈਡੀਕਲ ਵੇਸਟ ਨਾਲ ਸੰਬੰਧਿਤ ਸਾਡਾ ਦਸਤਾਵੇਜ਼ ਹੁੰਦੇ ਆ, ਉਹਨੂੰ ਪਾੜਤਾ। ਮੇਰੀ ITR ਸੀਗੀ, ਉਹ ਮੈਂ ਪ੍ਰਪੇਅਰ ਕਰ ਰਿਹਾ ਸੀਗਾ ਤੇ ਉਹਨੂੰ ਵੀ ਵੰਡ ਲਈ ਸੀ।
ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ, ਪਹਿਲਾਂ ਵੀ ਚੋਰੀ ਹੋਈ, ਪਹਿਲਾਂ ਵਾਲੇ ਚੋਰ ਨਹੀਂ ਹਲੇ ਤੱਕ ਕਾਬੂ ਹੋਏ ਤੇ ਦੁਬਾਰਾ ਫੇਰ ਚੋਰੀ ਹੋਈ ਹੈ।
ਮੇਨਲੀ ਜਿੱਦਾਂ ਕਿਹਾ ਇਹਨਾਂ ਨੇ, ਗੋਲੇ ਸਾਹਿਬ ਨੇ ਵੀ ਨਸ਼ੇ ਵਾਲੇ ਆ, ਨਸ਼ਾ ਲੱਭਦੇ ਆ, ਕੈਸ਼ ਲੱਭਦੇ।
ਬਿਲਕੁਲ, ਪਿਛਲੀ ਵਾਰੀ ਤੋਂ ਇੰਜੈਕਸ਼ਨ ਵਗੈਰਾ ਕਾਫੀ ਟੀਕੇ ਵਗੈਰਾ ਚੋਰੀ ਹੋਏ ਸੀ।
ਉਹ ਅਨਟ੍ਰੇਸ ਰਹੀ ਹੈ।
ਜੀ, ਐਤਕੀ ਵੀ ਇੱਦਾਂ ਹੀ ਟੀਕੇ ਇੰਜੈਕਸ਼ਨ ਵਗੈਰਾ ਇੱਥੋਂ ਲੈ ਗਏ ਨੇ?
ਨਹੀਂ ਨਹੀਂ, ਅਸੀਂ ਤਾਂ ਕਹਿੰਦੇ ਅਸੀਂ ਫੜਾਂਗੇ ਉਹਨਾਂ ਨੂੰ।
ਨਹੀਂ ਨਹੀਂ, ਇੰਜੈਕਸ਼ਨ ਲਗਾ, ਮੈਂ ਕਿਹਾ ਪਿਛਲੇ ਇੱਥੋਂ ਲੈ ਗਏ ਚੋਰ ਜਦੋਂ।
ਹਾਂਜੀ ਹਾਂਜੀ।
ਤੇ ਇਸ ਵਾਰ ਵੀ ਚੋਰੀ ਹੋਈ ਇੰਜੈਕਸ਼ਨ ਵਗੈਰਾ, ਕੋਈ ਮੈਡੀਸਨ ਕੁਛ ਇੱਦਾਂ?
ਮੈਡੀਸਨ ਨੂੰ ਦੇਖਿਆ ਉਹਨਾਂ ਨੇ, ਨਸ਼ੇ ਦੀਆਂ ਗੋਲੀਆਂ ਲੱਭਦੇ ਸੀ, ਨਹੀਂ ਮਿਲੀਆਂ ਤਾਂ ਨਹੀਂ, ਇੰਜੈਕਸ਼ਨ ਨਹੀਂ।
ਇੰਜੈਕਸ਼ਨ ਵਗੈਰਾ ਸਰ? ਠੀਕ। ਜਿਹੜਾ ਵੀ ਮੌਕੇ ਤੇ
ਮਾਮਲਾ ਸਰ, ਸਾਨੂੰ ਨਾ ਇੱਥੋਂ ਇਤਲਾਹ ਮਿਲੀ ਸੀਗੀ ਕਿ ਆਮ ਕਲੀਨਿਕ ਦੇ ਵਿੱਚ ਇੱਥੇ ਕੋਈ ਭੰਨ ਤੋੜ ਹੋਈ ਹੈ, ਚੋਰੀ ਹੋਈ ਹੈ, ਮੌਕੇ ਤੇ ਪਹੁੰਚੋ।
ਸਰ, ਪਹਿਲਾਂ ਵੀ ਇੱਥੇ ਕੋਈ ਚੋਰੀ ਹੋਈ ਸੀ ਇੱਥੇ?
ਪਹਿਲਾਂ ਚੋਰੀ ਥੋੜਾ ਬਾਹਰਲਾ ਏਰੀਆ ਜੀ, ਉਹਦੇ ਕਰਕੇ ਇੱਧਰ ਇਹ ਕੋਈ ਐਡਾ ਸਿਕਿਉਰਿਟੀ ਦਾ ਕੋਈ ਹੈ ਨਹੀਂਗਾ। ਇਹ ਵੀ ਇਹਨਾਂ ਨੇ ਅੱਜ ਪਿੱਛੋਂ ਵੜ ਕੇ।
ਕੀ ਕੀ ਚੋਰੀ ਹੋਇਆ ਸਰ ਸਮਾਨ?
ਚੋਰੀ ਕੁਛ ਨਹੀਂ ਹੋਇਆ।
ਜੀ।
ਇਹਨਾਂ ਨੇ ਅੰਦਰ ਜਿਹੜੀ ਭੰਨ ਤੋੜ ਕੀਤੀ ਆ।
ਠੀਕ ਹੈ ਜੀ।
ਭੰਨ ਤੋੜ ਦੇ ਨਾਲ ਕੋਈ ਡਾਕਟਰ ਸਾਹਿਬ ਦੇ ਜਿਹੜੇ ਸਰਕਾਰੀ ਕਾਗਜ਼ਾਤ ਸੀਗੇ, ਉਹ ਥੋੜਾ ਉਹਨਾਂ ਨੂੰ ਨੁਕਸਾਨ ਪਹੁੰਚਾਇਆ, ਪਾੜ ਦਿੱਤੇ।
ਜੀ।
ਇੱਕ ਇਹਨਾਂ ਦਾ ਹਾਜ਼ਰੀ ਰਜਿਸਟਰ ਸੀਗਾ, ਉਹਨੂੰ ਪਾੜਿਆ।
ਜੀ। ਜੀ ਸਰ।
ਹੋਰ ਕੋਈ ਚੋਰੀ ਨਹੀਂ ਹੋਇਆ।
ਠੀਕ ਹੈ ਜੀ।